ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਤੇ ਨਿਹੰਗ ਜਥੇਬੰਦੀਆਂ ਬਾਰੇ ਗੱਲ ਕਰਦੇ ਹਾਂ। ਬਾਬਾ ਰਾਜ ਸਿੰਘ, ਬਾਬਾ ਰਾਜ ਸਿੰਘ ਰਾਜਾ, ਜੋ ਕਿ ਤੁਹਾਨੂੰ ਪਹਿਲਾਂ ਪਤਾ ਕਿ ਦਿੱਲੀ ਜਦੋਂ ਕਿਸਾਨੀ ਸੰਘਰਸ਼ ਹੋਇਆ ਸੀ, ਉਦੋਂ ਵੀ ਉਸ ਮੋਰਚੇ ਦੇ ਵਿੱਚ ਪੂਰਾ ਡਟ ਕੇ ਹਿੱਸਾ ਦਿੱਤਾ ਤੇ ਬਾਬਾ ਰਾਜਾ ਰਾਜ ਸਿੰਘ ਜਿੱਥੇ ਜਾਂਦਾ ਗਾ, ਸ਼ੇਰ ਵਾਂਗੂ ਜਿਹੜਾ ਗਰਜ ਮਾਰਦਾ ਗਾ। ਦਿੱਲੀ ਦੇ ਬਰੂਹਾਂ ਤੇ ਬੈਠਿਆਂ ਨੂੰ ਜਦੋਂ ਕਿਸਾਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਤਾਂ ਬਾਬਾ ਰਾਜ ਸਿੰਘ ਰਾਜਾ ਆਪਣੇ ਸਾਥੀਆਂ ਸਮੇਤ ਉੱਥੇ ਪਹੁੰਚਿਆ। ਉਸ ਤੋਂ ਬਾਅਦ ਲਗਾਤਾਰ ਜਿਹੜਾ ਹੁਣ ਇਨਸਾਫ ਮੋਰਚਾ ਜਿਹੜਾ ਧਰਨਾ ਚੱਲ ਰਿਹਾ ਚੰਡੀਗੜ੍ਹ ਵਿੱਚ, ਉੱਥੇ ਵੀ ਬਾਬਾ ਰਾਜ ਸਿੰਘ ਜਿਹੜਾ ਮੂਹਰਲੀ ਕਤਾਰ ਦੇ ਵਿੱਚ ਖੜ੍ਹਾ ਗਾ। ਆਪਾਂ ਅੰਮ੍ਰਿਤਪਾਲ ਵਾਲੀ ਗੱਲ ਕਰਦੇ ਹਾਂ ਬਾਅਦ ਵਿੱਚ, ਤੁਹਾਨੂੰ ਪਹਿਲਾਂ ਮੈਂ ਦੱਸਦਾ, ਜਿਹੜੇ ਲੋਕ ਕਹਿੰਦੇ ਹੁੰਦੇ ਸੀ ਕਿ ਜੀ ਨਿਹੰਗ ਤਾਂ ਕੁਛ ਨਹੀਂ ਕਰਨ ਜੋਗੇ, ਇਹ ਤਾਂ ਬੱਕਰੇ ਖਾਣ ਜੋਗੇ ਆ, ਇਹ ਤਾਂ ਫਲਾਨੇ ਕਰਨ ਜੋਗੇ ਆ ਜੀ, ਇਹ ਤਾਂ ਧਮਕਾ ਕਰਨ ਜੋਗੇ ਆ। ਅੱਜ ਮੈਂ ਨਿਹੰਗ ਸਿੰਘਾਂ ਦੀ ਸਿਫਤ ਕਰਦਾ, ਅੱਜ ਮੈਂ ਨਿਹੰਗ ਸਿੰਘਾਂ ਦੀ ਸਿਫਤ ਕਰਦਾ, ਬਾਬਾ ਰਾਜ ਸਿੰਘ ਦੀ ਕਰਦਾ ਤੇ ਹੋਰ ਨਿਹੰਗ ਸਿੰਘਾਂ ਦੀ ਸਿਫਤ ਕਰਦਾ, ਜਿਹੜੇ ਤੁਸੀਂ ਬੱਕਰੇ ਖਾਣੇ ਕਹਿੰਦੇ ਸੀ ਜਿਨ੍ਹਾਂ ਨੂੰ, ਤੇ ਅੱਜ ਉਹ ਬਦਲਾ ਲੈ ਰਹੇ ਨੇ ਗਿਣ ਗਿਣ ਕੇ। ਚਾਹੇ ਉਹ ਕੋਈ ਸਾਹਿਬੇ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿੰਦਕ ਹੋਵੇ, ਚਾਹੇ ਕੋਈ ਹੋਰ ਧੀ ਭੈਣ ਦਾ ਮਸਲਾ ਹੋਵੇ, ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਬੜੇ ਜਜ਼ਬੇ ਵਾਲਾ ਸਿੰਘ ਆ, ਪਿੱਛੇ ਜਿਹੇ ਉਹਦੀ ਵੀਡੀਓ ਆਈ ਆ ਰੋਣ ਦਾ, ਵੀ ਰੋਇਆ ਗਾ ਉਹ। ਉਹ ਰੋਇਆ ਤਾਂ ਗਾ ਲੋਕੋ, ਤੁਸੀਂ ਸਾਥ ਨਹੀਂ ਦਿੰਦੇ। ਜਦੋਂ ਬੰਦੇ ਇੱਥੇ ਚਲੇ ਜਾਂਦੇ ਆ ਤਾਂ ਉਦੋਂ ਤੁਸੀਂ ਬੜੀਆਂ ਬੜੀਆਂ ਠਾਰਾਂ ਮਾਰਦੇ ਹੋ, ਇਸ ਕਰਕੇ ਰੋਇਆ ਸੀ ਉਹ। ਜਿਨ੍ਹਾਂ ਧੀਆਂ ਭੈਣਾਂ ਦੀ ਇੱਜ਼ਤ ਬਚਾਉਂਦਾ ਤੇ ਉਹ ਲੋਕ ਜਿਹੜੇ ਪੁਲਿਸ ਨਾਲ ਰਲ ਜਾਣ ਤਾਂ ਫਿਰ ਦੁੱਖ ਆਉਂਦਾ ਹੀ ਆ। ਇਸ ਕਰਕੇ ਅੱਜ ਬਾਬਾ ਰਾਜਾ ਰਾਜ ਸਿੰਘ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਇੱਕ ਵੱਡੀ ਆਵਾਜ਼ ਬੁਲੰਦ ਕੀਤੀ ਆ। ਉਹਨਾਂ ਨੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਆ ਕਿ ਜਿੰਨੇ ਤੁਸੀਂ ਬੰਦੀ ਸਿੰਘਾਂ ਨੂੰ ਤੰਗ ਪਰੇਸ਼ਾਨ ਕਰੋਗੇ ਤੇ ਓਨੇ ਜ਼ਿਆਦਾ ਉੱਭਰਾਂਗੇ ਅਸੀਂ। ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੇ ਐਨਆਈਏ ਵੱਲੋਂ ਜਿਹੜਾ NIA ਵੱਲੋਂ ਜਿਹੜੀ ਛਾਪੇਮਾਰੀ ਕੀਤੀ ਆ, ਉਹਦਾ ਜਿਹੜਾ ਡਟ ਕੇ ਵਿਰੋਧ ਕੀਤਾ ਬਾਬਾ ਰਾਜ ਸਿੰਘ ਨੇ। ਉਹਨਾਂ ਨੇ ਕਿਹਾ ਕਿ ਕੁਝ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਅੱਗ ਲਾਉਣਾ ਚਾਹੁੰਦੇ ਨੇ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਸੰਦ ਨਹੀਂ ਕਰਦੇ। ਤੇ ਉਹਨਾਂ ਨੇ ਕਿਹਾ ਕਿ 4, 4.5 ਲੱਖ ਲੋਕਾਂ ਨੇ ਜਿਹੜਾ ਉਹਨਾਂ ਨੂੰ ਵੋਟਾਂ ਪਾਈਆਂ, ਉਹ ਐਵੇਂ ਨਹੀਂ ਪੈ ਗਈਆਂ। ਤੇ ਉਹਨਾਂ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਵੀ ਜਿਹੜੀ ਚੇਤਾਵਨੀ ਦਿੱਤੀ ਆ ਕਿ ਜੇਕਰ ਤੁਸੀਂ ਪੰਜਾਬ ਦੇ ਸਿੱਖਾਂ ਦੇ ਨਾਲ ਵਧੀਕੀਆਂ ਕਰੋਗੇ ਤਾਂ ਤੁਹਾਡਾ ਜਿਹੜਾ ਬੇੜਾ ਗਾ ਉਹ ਗਰਕ ਹੋ ਜਾਵੇਗਾ, ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਸਿੱਖ ਕੌਮ ਦੇ ਨਾਲ ਪੰਗੇ ਲੈਤੇ ਨੇ, ਜਾਂ ਆਪਾਂ ਇਹ ਕਹਿ ਲਈਏ ਕਿ ਨਿਰਦੋਸ਼ ਲੋਕਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ ਸੀ, ਉਹ ਵੀ ਇਸ ਜ਼ਿੰਦਗੀ ਤੋਂ ਜਿਹੜਾ ਨਰਕ ਭੋਗ ਕੇ ਮਰੇ ਨੇ। ਤੇ ਬਾਬਾ ਰਾਜਾ ਰਾਜ ਸਿੰਘ ਨੇ NIA ਦੀਆਂ ਜਿਹੜੀਆਂ ਟੀਮਾਂ ਆਈਆਂ ਨੇ ਪਿਛਲੇ ਦਿਨ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ, ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਮੱਖਣ ਸਿੰਘ ਮੁਸਾਫਰ ਅਤੇ ਹੋਰ ਜਿਨ੍ਹਾਂ ਦੇ ਘਰੇ ਛਾਪਾਮਾਰੀ ਕੀਤੀ ਆ, ਤੇ ਬਾਬਾ ਰਾਜਾ ਰਾਜ ਸਿੰਘ ਨੇ, ਨਿਹੰਗ ਜਥੇਬੰਦੀ ਦੇ ਆਗੂ ਨੇ, ਉਹਨਾਂ ਨੇ ਇੱਕ ਵੱਡਾ ਜਿਹੜਾ ਗੱਲ ਕਹੀ ਆ, ਉਹਨਾਂ ਨੇ ਚੇਤਾਵਨੀ ਵੀ ਦਿੱਤੀ ਆ ਹਰ ਇੱਕ ਸਿੰਘ ਨੂੰ। ਜਿਹੜਾ ਅੱਜ ਜਿਹੜਾ ਨਿਹੰਗ ਸਿੰਘਾਂ ਦਾ ਜਿਹੜਾ ਸਤਿਕਾਰ ਕਰਨਾ ਬਣਦਾ ਗਾ, ਕਿਉਂਕਿ ਨਿਹੰਗ ਸਿੰਘਾਂ ਨੇ ਜਿਹੜਾ ਚੜ੍ਹਦੀ ਕਲਾ ਵਾਲੇ ਜਿਹੜੇ ਕੰਮ ਕਰ ਰਹੇ ਨੇ, ਉਹ ਸ਼ਲਾਘਾਯੋਗ ਨੇ। ਪਰ ਜਿਹੜੇ ਅੱਜ ਲੋਕ ਫੇਸਬੁੱਕਾਂ ਤੇ ਜਾਂ ਘਰੇ ਬੈਠ ਕੇ ਵੀਡੀਓ ਪਾ ਦਿੰਦੇ ਆ, ਜਾਂ ਅੱਜ ਜਿਨ੍ਹਾਂ ਦੇ ਅੰਦਰ ਮਾਦਾ ਹੈ ਨਹੀਂ ਗੱਲ ਸਮਝਣ ਦਾ ਜਾਂ ਗੱਲ ਕਰਨ ਦਾ, ਜਾਂ ਜਿਹੜੇ ਐਵੇਂ ਲੋਕ ਭਕਾਈ ਮਾਰੀ ਜਾਂਦੇ ਆ, ਤੇ ਉਹਨਾਂ ਨੂੰ ਜਿਨ੍ਹਾਂ ਨੇ ਚੀਜ਼ ਦੇ ਉੱਤੇ ਖੂਨ ਨਹੀਂ ਲਗਾਇਆ ਕਦੇ, ਅੱਜ ਉਹ ਵੀ ਵੱਡੇ ਵੱਡੇ ਵਿਦਵਾਨ ਬਣ ਰਹੇ ਨੇ। ਬਾਬਾ ਰਾਜਾ ਰਾਜ ਸਿੰਘ ਨੇ ਅੱਜ ਜਿਹੜਾ ਬਿਆਨ ਦਿੱਤਾ ਗਾ, NIA ਨੂੰ ਲੈ ਕੇ ਜਿਹੜਾ ਛਾਪੇਮਾਰੀ ਕੀਤੀ ਆ, ਉਹ ਭਾਈ ਅੰਮ੍ਰਿਤਪਾਲ ਸਿੰਘ ਹੋਵੇ ਚਾਹੇ ਕੋਈ ਹੋਰ ਸਿੰਘ ਹੋਵੇ, ਤੇ ਬਾਬਾ ਰਾਜਾ ਰਾਜ ਸਿੰਘ ਨੇ ਇਹ ਗੱਲ ਕਹੀ ਆ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਜਿੰਨਾ ਤੁਸੀਂ ਦੱਬੋਗੇ, ਸਿੱਖ ਕੌਮ ਦੀ ਉਦੋਂ ਜ਼ਿਆਦਾ ਜਿਹੜੀ ਚੜ੍ਹਤ ਹੋਵੇਗੀ। ਉਹਨਾਂ ਨੇ ਕਿਹਾ ਕਿ ਲਗਾਤਾਰ ਉਹ ਇਨਸਾਫ ਮੋਰਚੇ ਦੇ ਵਿੱਚ ਬੈਠੇ ਨੇ। ਬੇਸ਼ੱਕ ਸਾਡੇ ਬੰਦੀ ਸਿੰਘ ਨੇ ਜਿਹੜੇ 30-30, 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਚਾਹੇ ਨਵੇਂ ਸਿੰਘ ਨੇ ਜਿਹੜੇ 30-40 ਸਿੰਘ ਨੇ ਜਿਹੜੇ ਨਵੇਂ ਬੰਦ ਕੀਤੇ ਹੋਏ ਨੇ, ਤੇ ਸਰਕਾਰ ਉਹਨਾਂ ਨੂੰ ਜਿਹੜਾ ਦਬਾਉਣਾ ਚਾਹੁੰਦੀ ਆ, ਸਿੱਖ ਕੌਮ ਨੂੰ ਦਬਾਉਣਾ ਚਾਹੁੰਦੀ ਆ, ਪਰ ਇਹ ਫੁੱਟਬਾਲ ਵਾਂਗ ਨੇ ਸਿੱਖ ਕੌਮ ਆ, ਜਿੰਨਾ ਤੁਸੀਂ ਇਹਨੂੰ ਦੱਬੋਗੇ ਓਨੇ ਹੀ ਉੱਪਰ ਨੂੰ ਉੱਠਣਗੇ।
ਇੱਥੇ ਤਾਂ ਔਰੰਗਜ਼ੇਬ ਤੋਂ ਲੈ ਕੇ ਅਬਦਾਲੀ ਨੇ ਜ਼ੋਰ ਲਾ ਲਿਆ, ਸਿੱਖ ਕੌਮ ਤਾਂ ਉਦੋਂ ਖਤਮ ਨਹੀਂ ਹੋਈ, ਉਦੋਂ ਨਹੀਂ ਦੱਬੀ ਗਈ। ਪਰ ਸਰਕਾਰਾਂ ਨੇ ਜਿਹੜੀਆਂ ਸਮੇਂ-ਸਮੇਂ ਦੀਆਂ ਆਉਂਦੀਆਂ ਨੇ, ਇਕੱਲੀ ਇੱਥੇ ਭਗਵੰਤ ਮਾਨ ਦੀ ਸਰਕਾਰ ਦੀ ਗੱਲ ਨਹੀਂ ਕਰਦੇ। ਇੱਥੇ ਅਕਾਲੀ ਆਏ, ਉਹਨਾਂ ਨੇ ਵੀ ਇਹੀ ਕੁਛ ਕੀਤਾ। ਇੱਥੇ ਕਾਂਗਰਸ ਆਈ, ਉਹਨੇ ਵੀ ਦਰਬਾਰ ਸਾਹਿਬ ਢਾਹਿਆ, ਅਨੇਕਾਂ ਸਿੰਘਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ, ਬੱਚਿਆਂ ਤੇ ਤਸ਼ੱਦਦ ਕੀਤਾ ਗਿਆ, ਨੌਜਵਾਨਾਂ ਤੇ ਤਸ਼ੱਦਦ ਕੀਤਾ ਗਿਆ, ਸਾਡੀਆਂ ਭੈਣਾਂ ਦੀ ਬੇਪੱਤੀ ਕੀਤੀ ਗਈ 1984 ਦੇ ਵਿੱਚ। ਤੇ ਇੱਥੇ ਬਾਦਲ ਕਹਿੰਦੇ ਵੀ ਕੋਈ ਘੱਟ ਨਹੀਂ ਗੁਜ਼ਾਰੀ। ਜੇ ਹੁਣ ਭਗਵੰਤ ਮਾਨ ਆਇਆ ਤੇ ਭਗਵੰਤ ਮਾਨ ਵੀ ਫਿਰ ਇਹ ਸਿੱਖਾਂ ਉੱਤੇ ਜਿਹੜਾ ਅੱਤਿਆਚਾਰ ਕਰ ਰਿਹਾ ਹੈਗਾ। ਠੀਕ ਆ, ਜੇ ਕੋਈ ਤੁਹਾਨੂੰ ਲੱਗਦਾ ਗਾ ਕਿ ਇਹ ਬੰਦਾ ਗਾ ਖਤਰਾ ਹੈਗਾ ਕਿਸੇ ਲਈ, ਦੇਸ਼ ਲਈ ਖਤਰਾ, ਫਲਾਨੇ ਲਈ ਖਤਰਾ, ਉਹਦੇ ਉੱਤੇ ਕਾਰਵਾਈ ਕਰਨੀ ਬਣਦੀ ਆ। ਜੇ ਉਹਦੇ ਘਰੋਂ ਕੋਈ ਹਥਿਆਰ ਫੜਿਆ ਜਾਵੇ, ਉਹਦੇ ਘਰੋਂ ਬੰਬ ਬਰਾਮਦ ਹੁੰਦਾ ਹੋਵੇ ਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਕਿ ਜਿਹੜੇ ਘਰੇ ਬੈਠੇ ਜੇ ਕਿਸੇ ਨੇ ਵਹੀਰ ਚਲਾਤੀ, ਜੇ ਕਿਸੇ ਨੇ ਨਸ਼ੇ ਬੰਦ ਕਰਨ ਦੀ ਗੱਲ ਕੀਤੀ ਆ, ਜੇਕਰ ਕਿਸੇ ਨੇ ਕਿਹਾ ਕਿ ਸਿੱਖ ਕੌਮ ਚੜ੍ਹਦੀ ਕਲਾ ਵਿੱਚ ਹੋਵੇ ਤੇ ਉਹਦੇ ਉੱਤੇ ਪਰਚੇ ਪਾ ਦਿੱਤੇ ਜਾਂਦੇ ਨੇ। ਇਹ ਬਹੁਤ ਜਿਹੜਾ ਮਾੜੀ ਗੱਲ ਆ ਤੇ ਨਿੰਦਣਯੋਗ ਗੱਲ ਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿੰਨਾ ਕੁ ਚਿਰ ਦਬਾਓਗੇ? ਮੈਂ ਤਾਂ ਪਹਿਲਾਂ ਵੀ ਕਿਹਾ ਸੀ, ਸਾਲ ਦਬਾ ਲਓਗੇ, 2 ਸਾਲ ਦਬਾ ਲਓਗੇ, ਤੁਹਾਡੀ 28 ਮਹੀਨੇ ਦੀ ਜਿਹੜੀ ਸਰਕਾਰ ਆ, 28-29 ਮਹੀਨੇ ਦੀ ਸਰਕਾਰ ਹੋ ਗਈ, ਤੁਹਾਡੇ ਕੋਲੇ 2 ਸਾਲ ਬਚੇ ਨੇ। ਅਗਲੀ ਸਰਕਾਰ ਪਤਾ ਨਹੀਂ ਕਿਹਦੀ ਆਉਣੀ ਹੈ ਤੇ ਕਿਹਦੀ ਜਾਣੀ ਹੈ ਇੱਥੇ। ਤੇ ਇਹ ਸਰਕਾਰਾਂ ਅਹੁਦੇ ਸਾਰਾ ਕੁਝ ਬਦਲਦਾ ਰਹਿੰਦਾ ਗਾ। ਪਰ ਭਾਈ ਅੰਮ੍ਰਿਤਪਾਲ ਸਿੰਘ 5 ਸਾਲਾਂ ਲਈ ਜਿਹੜਾ ਐਮਪੀ ਚੁਣਿਆ ਗਿਆ, ਜੇ ਉਹਦੇ 2 ਸਾਲ ਵੀ ਕੱਢੇ, 2.5 ਸਾਲ ਵੀ ਕੱਢ ਲਓ, ਤਾਂ ਵੀ ਉਹਦੇ ਕੋਲ 2.5 ਸਾਲ ਬਚਦੇ ਨੇ। ਤੇ ਇੰਨੀ ਤਾਂ ਜਿਹੜਾ ਇਹ ਕਹਿ ਦਈਏ ਕਿ ਸਿੱਖ ਕੌਮ ਉੱਤੇ ਜਿਹੜਾ ਅਦਾਲਤ ਵੱਲੋਂ ਵੀ ਜਿਹੜਾ ਹੁਕਮ ਸੁਣਾਇਆ ਜਾਊ, ਸਜ਼ਾ ਨਹੀਂ ਸਿੱਖਾਂ ਕੌਮ ਨੂੰ ਜਿਹੜਾ ਦਵਾਇਆ ਜਾਂਦਾ। ਇਸ ਕਰਕੇ ਜਿਹੜੀਆਂ ਅੱਜ ਤੁਹਾਡੇ ਨਾਲ ਬੇਨਤੀਆਂ ਕਰਨੀਆਂ ਸੀ, ਉਹ ਇਹ ਕਰਨੀਆਂ ਸੀ ਕਿ ਨਿਹੰਗ ਸਿੰਘਾਂ ਦਾ ਸਤਿਕਾਰ ਕਰੋ, ਕਿ ਨਿਹੰਗ ਸਿੰਘ ਥਾਂ ਥਾਂ ਤੇ ਆਪਣੀ ਜਿਹੜੀ ਡਿਊਟੀ ਸਾਂਭ ਰਹੇ ਨੇ। ਜਿੱਥੇ ਵੀ ਕੋਈ ਮਸਲਾ ਹੁੰਦਾ, ਸਭ ਤੋਂ ਪਹਿਲਾਂ ਨਿਹੰਗ ਸਿੰਘ ਮੂਹਰੇ ਹੁੰਦਾ। ਠੀਕ ਆ ਕਿ ਕੁਝ ਦਹਾਕਿਆਂ ਤੋਂ ਪਹਿਲਾਂ, ਜਾਂ ਆਪਾਂ ਇਹ ਕਹਿ ਲਈਏ ਕਿ 10 ਸਾਲ, 15, 20 ਸਾਲ ਪਹਿਲਾਂ, 10 ਸਾਲ ਪਹਿਲਾਂ ਨਿਹੰਗ ਸਿੰਘ ਇੱਕਾ ਦੁੱਕਾ ਨੂੰ ਛੱਡ ਕੇ ਜਿਹੜਾ ਇਹ ਮੋਰਚਿਆਂ ਵਿੱਚ ਨਹੀਂ ਆਉਂਦੇ ਸੀ ਜਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ ਸੀ। ਤੇ ਪਰ ਸਭ ਤੋਂ ਜ਼ਿਆਦਾ ਜਿਹੜਾ ਹੁਣ 5-7 ਸਾਲਾਂ ਦੇ ਵਿੱਚ ਮੈਂ ਨਿਹੰਗ ਸਿੰਘਾਂ ਨੂੰ ਵੇਖ ਰਿਹਾ ਗਾ, ਸਭ ਤੋਂ ਜ਼ਿਆਦਾ ਜਿਹੜੇ ਮੋਹਰੀ ਰੋਲ ਅਦਾ ਨਿਭਾਉਂਦੇ ਨੇ, ਜਿਹੜੇ ਸਿੱਖ ਕੌਮ ਦੇ ਨਾਲ ਡਟ ਕੇ ਖੜ੍ਹਦੇ ਨੇ, ਚਾਹੇ ਕੋਈ ਵੀ ਆ, ਗਰੀਬ ਆ, ਅਮੀਰ ਆ, ਜਿਸ ਨਾਲ ਧੱਕਾ ਹੁੰਦਾ ਉਹਦੇ ਨਾਲ ਨਿਹੰਗ ਸਿੰਘ ਆ ਕੇ ਖੜ੍ਹਦੇ ਨੇ। ਇਸ ਕਰਕੇ ਨਿਹੰਗ ਸਿੰਘਾਂ ਨੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜਿਹੜਾ ਇੱਕ ਵੱਡਾ ਮੋਰਚਾ ਖੋਲ੍ਹਣ ਜਾ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ 3 ਅਕਤੂਬਰ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਦੀ ਜ਼ਮਾਨਤ ਨਹੀਂ ਹੁੰਦੀ, ਸੂਤਰਾਂ ਮੁਤਾਬਕ ਨਿਹੰਗ ਸਿੰਘ ਵੱਡਾ ਐਕਸ਼ਨ ਲੈਣਗੇ। ਤੇ ਤੁਸੀਂ ਜਿਹੜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।